ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਨਗਰ ਪਿੰਡ ਗਹਿਲ ਵਿਖੇ, ਜੋ ਆਪਣੇ ਨਗਰ ਦੇ ਵਿੱਚ ਵੱਡੇ ਘੱਲੂਘਾਰੇ ਦੀ ਸ਼ਹੀਦਾਂ ਨੂੰ ਸਮਰਪਿਤ ਗੇਟ ਬਣਿਆ ਹੋਇਆ ਹੈ, ਉਸ ਦੇ ਸੰਬੰਧੀ ਅਸੀਂ ਸਾਰੇ ਪਤਵੰਤੇ ਸੱਜਣ, ਸਾਡੀ ਸਮੂਹ ਗ੍ਰਾਮ ਪੰਚਾਇਤ ਇੱਥੇ ਮੌਜੂਦ ਨੇ। ਇਹ ਗੇਟ ਆਪਣਾ ਸ਼ਹੀਦਾਂ ਦੀ ਯਾਦ ਦੇ ਵਿੱਚ ਉੱਨੀ ਸੌ ਸਤੱਤਰ ਦੇ ਤਕਰੀਬਨ ਬਣਾਇਆ ਗਿਆ ਸੀ। ਸਵਰਗਵਾਸੀ ਸਰਦਾਰ ਅਮੋਲਕ ਸਿੰਘ ਕੈਨੇਡੀਅਨ, ਜੋ ਸਾਰਾ ਪਰਿਵਾਰ ਕੈਨੇਡਾ ਦੇ ਵਿੱਚ ਰਹਿੰਦਾ, ਉਹਨਾਂ ਵੱਲੋਂ ਇਹ ਸੇਵਾ ਕਰਵਾਈ ਗਈ ਸੀ ਗੇਟ ਦੀ। ਤਕਰੀਬਨ ਇਹਨੂੰ ਪੰਤਾਲੀ ਕੁ ਸਾਲ ਹੋ ਗਏ ਗੇਟ ਨੂੰ ਬਣੇ ਨੂੰ ਜੀ। ਹੁਣ ਇਸ ਗੇਟ ਦੀ ਜਿਹੜੀ ਹਾਲਤ ਆ, ਉਹ ਬਹੁਤ ਖਸਤਾ ਹੋ ਚੁੱਕੀ ਆ ਤੇ ਇਹਨੂੰ ਹੁਣ ਸਾਡੇ ਸਾਰੇ ਨਗਰ ਨੇ ਅ, ਵਿਚਾਰ ਕੀਤੀ ਆ ਵੀ ਇਹ ਗੇਟ ਨੂੰ ਦੁਬਾਰਾ ਨਵਾਂ ਬਣਾਇਆ ਜਾਵੇ। ਸਾਰੀ ਪੰਚਾਇਤ ਵੀ ਅ, ਇਹਦੇ ਵਿੱਚ ਅ, ਸਾਡੇ ਨਾਲ ਆ ਤੇ ਇਹ ਗੇਟ ਨੂੰ ਆਪਾਂ ਹੁਣ ਦੁਬਾਰਾ ਤਿਆਰ ਕਰਨਾ ਗਾ। ਅੱਜ ਇਸ ਨੂੰ ਅਸੀਂ ਅ, ਅ, ਲਾਹੁਣ ਦੇ ਲਈ ਹਾਈਡਰਾ ਮੰਗਾਇਆ ਵਾ ਜੀ, ਉਹਦੇ ਨਾਲ ਇਹਨੂੰ ਲਾਹ ਕੇ ਦੁਬਾਰਾ ਤਿਆਰ ਕਰਾਇਆ ਜਾਊਗਾ। ਪਹਿਲਾਂ ਦੇ ਸਮੇਂ ਦੇ ਹਿਸਾਬ ਨਾਲ ਉਦੋਂ ਤਾਂ ਇਹ ਬਹੁਤ ਉੱਚਾ ਬਣਿਆ ਸੀ। ਹੁਣ ਪਿੰਡ ਦੇ ਵਿੱਚ ਸੜਕਾਂ ਦੁਬਾਰਾ ਉੱਚੀਆਂ ਬਣਨ ਦੇ ਕਾਰਨ ਇਹ ਥੋੜ੍ਹਾ ਨੀਵਾਂ ਹੋ ਚੁੱਕਿਆ। ਇਹਦੇ ਥੱਲੇ ਦੀ ਜਿਵੇਂ ਹੁਣ ਵੱਡੀਆਂ ਕੋਈ ਚੀਜ਼ਾਂ, ਟਰਾਲੀਆਂ ਵਗੈਰਾ ਤੂੜੀ ਵਾਲੀਆਂ ਹੋ ਗਈਆਂ, ਇਹ ਨਹੀਂ ਲੰਘਦੀਆਂ ਨੇ ਥੱਲੇ ਦੀ। ਇਸ ਲਈ ਇਹ ਸਾਡੀ ਮੰਨ ਲਓ ਸ਼ਹੀਦਾਂ ਦੀ ਯਾਦ ਦੇ ਵਿੱਚ ਬਣਾਇਆ ਹੋਇਆ ਸੀ, ਸਾਡੀ ਯਾਦਗਾਰ ਆ ਪਿੰਡ ਦੀ ਸਾਰੇ ਦੀ। ਤੇ ਵੈਸੇ ਸ- ਬਹੁਤ ਵਧੀਆ ਲੱਗਦਾ ਜਦੋਂ ਅਸੀਂ ਪਿੰਡ ਦੇ ਵਿੱਚ ਐਂਟਰੀ ਹੁੰਦੀ ਆ, ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਗੇਟ ਬਣਿਆ ਹੋਇਆ ਸਾਡਾ ਤੇ ਇਹ ਸੇ਼ਰਾਂ ਵਾਲਾ ਗੇਟ ਵੱਜਦਾ ਜੀ। ਤੇ ਹੁਣ ਅਸੀਂ ਬੇਨਤੀ ਕਰਦੇ ਹਾਂ ਸਾਰੇ ਨਗਰ ਨੂੰ ਤੇ ਸਮੂਹ ਐਨ ਆਰ ਆਈ ਵੀਰਾਂ ਨੂੰ ਵੀ ਇਹਦੀ ਆਪਾਂ ਸੇਵਾ ਅੱਜ ਤੋਂ ਸ਼ੁਰੂ ਹੋ ਚੁੱਕੀ ਆ। ਇਹਦੀ ਅ, ਜਿਸ ਵੀ ਕਿਸੇ ਵੀਰ ਨੇ ਸੇਵਾ ਕਰਨੀ ਹੋਵੇ, ਉਹ ਅਸੀਂ ਤੁਹਾਨੂੰ ਨੰਬਰ ਦੇ ਦਾਂਗੇ ਤੇ ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਉਹਨਾਂ ਨੂੰ ਸੇਵਾ ਪਹੁੰਚਾ ਸਕਦੇ ਹੋ। ਕਿਸੇ ਨੇ ਵੀ ਚਾਹੇ ਇੱਕ ਰੁਪਈਆ ਦੇਵੋ, ਇਹ ਆਪਾਂ ਯਾਦਗਾਰ ਆਪਣੇ ਸਾਰੇ ਪਿੰਡ ਦੀ ਵਧੀਆ ਬਣਾ ਕੇ ਆਪਾਂ ਇਹਨੂੰ ਦੁਬਾਰਾ ਤਿਆਰ ਕਰਨਾਗਾ। ਤੇ ਅੱਜ ਇਸ ਸੇਵਾ ਦੇ ਵਿੱਚ ਜਿਹੜੀ ਸ਼ੁਰੂਆਤ ਕੀਤੀ ਆ ਸਾਡੇ ਮੌਜੂਦਾ ਸਰਪੰਚ ਸਰਦਾਰ ਬਲਬੀਰ ਸਿੰਘ ਜੀ ਮਾਨ, ਇਹਨਾਂ ਦੇ ਸਾਰੇ ਪਰਿਵਾਰ ਵੱਲੋਂ ਇਸ ਗੇਟ ਦੇ ਲਈ ਗਿਆਰਾਂ ਹਜ਼ਾਰ ਰੁਪਈਆ ਅੱਜ ਆਪਾਂ ਨੂੰ ਦਿੱਤਾ ਗਿਆ ਗਾ। ਇਹਦੀ ਸੇਵਾ ਇਹਨਾਂ ਨੇ ਸ਼ੁਰੂ ਕਰੀ ਆ। ਸਾਰੇ ਅ, ਪਿੰਡ ਨੂੰ ਅਸੀਂ ਦੁਬਾਰਾ ਫੇਰ ਸਾਰੇ ਪਤਵੰਤੇ ਸੱਜਣਾ ਵੱਲੋਂ ਬੇਨਤੀ ਕਰਦੇ ਹਾਂ ਵੀ ਜਿੰਨੀ ਵੀ ਤੁਹਾਡੀ ਅ, ਕਿਸੇ ਦੀ ਇੱਛਾ ਹੈਗੀ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਆਪਾਂ ਇਹਦੇ ਵਿੱਚ ਅ, ਹਿੱਸਾ ਪਾਉਣਾ ਵਾ। ਸਮੂਹ ਐਨ ਆਰ ਆਈ ਵੀਰ ਤੇ ਆਪਣੇ ਨਗਰ ਨਿਵਾਸੀ ਸਾਰਿਆਂ ਨੂੰ ਬੇਨਤੀ ਹੈ ਜੀ, ਇਹ ਆਪਾਂ ਵੱਧ ਵੱਧ ਚੜ੍ਹ ਕੇ ਇਹ ਗੇਟ ਦੀ ਆਪਾਂ ਸਾਰਿਆਂ ਨੇ ਸੇਵਾ ਦੇਣੀ ਹੈ ਗੇਟ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।